ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਯੈਲੋ ਮਿਲਟ, ਪੀਲੀ ਕੰਗਣੀ। ਇਸ ਨੂੰ ਆਪਾਂ ਬਿਨਾਂ ਕਿਸੇ ਤੜਕਾ ਲਾਏ ਤੋਂ ਸਿੰਪਲ ਹੀ ਖਿਚੜੀ ਵਾਂਗ ਬਣਾਵਾਂਗੇ। ਸਬਜ਼ੀਆਂ ਆਪਾਂ ਇਸ ਲਈ ਲੈ ਲਈਆਂ ਨੇ ਕੱਟ ਕੇ, ਹਰੇ ਮਟਰ, ਬਰੋਕਲੀ, ਗਾਜਰ, ਪਿਆਜ਼, ਹਰੀ ਮਿਰਚ, ਜੋ ਵੀ ਤੁਹਾਡੇ ਕੋਲੇ ਹੋਵੇ। ਤੇ ਹੁਣ ਅਸੀਂ ਇਸ ਨੂੰ, ਜੋ ਅਸੀਂ ਮਿਲਟ ਭਿਉਂ ਕੇ ਰੱਖਿਆ ਸੀ, ਉਸ ਨੂੰ ਇੱਕ ਪੈਨ ਵਿੱਚ ਪਾ ਲਵਾਂਗੇ ਤੇ ਕੋਈ ਉਸ ਨੂੰ ਅਸੀਂ ਤੜਕਾ ਨਹੀਂ ਲਾਵਾਂਗੇ। ਜਿਸ ਪਾਣੀ ਵਿੱਚ ਭਿਉਂਇਆ ਸੀ, ਉਹ ਪਾਣੀ ਵੀ ਯੂਜ਼ ਕਰਾਂਗੇ। ਮਿਲਟ ਨੂੰ ਪਾਉਣ ਤੋਂ ਬਾਅਦ ਅਸੀਂ ਇਸ ਵਿੱਚ ਸਬਜ਼ੀਆਂ ਜੋ ਅਸੀਂ ਲਈਆਂ ਸੀ, ਹਰੀ ਮਿਰਚ, ਹਰਾ ਪਿਆਜ਼, ਬਰੋਕਲੀ, ਗਾਜਰ, ਸਾਰਿਆਂ ਨੂੰ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਹੀ ਪੱਕਣ ਦੇਵਾਂਗੇ ਮਿਲਟ ਦੇ ਵਿੱਚ ਹੀ। ਸਬਜ਼ੀਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਇਸ ਤਰ੍ਹਾਂ ਹਿਲਾਉਂਦੇ ਹੋਏ ਅਸੀਂ ਇਸ ਨੂੰ ਪਕਾਵਾਂਗੇ ਤੇ ਇਸ ਨੇ ਬਹੁਤ ਜਲਦੀ ਹੀ ਪੱਕ ਜਾਣਾ ਹੈ, ਕਿਉਂਕਿ ਇਹ 7 ਤੋਂ 8 ਘੰਟੇ ਪਾਣੀ ਵਿੱਚ ਭਿਗੋ ਦੇਣਾ ਚਾਹੀਦਾ ਹੈ ਤਾਂ ਜੋ ਇਸ ਨਾਲ ਕੋਈ ਪ੍ਰੋਬਲਮ ਨਾ ਹੋਵੇ। ਜੇ ਨਹੀਂ ਤਾਂ ਇਸ ਨਾਲ ਕੌਂਸਟੀਪੇਸ਼ਨ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਹੈ, ਲੇਕਿਨ ਜੇ ਅਸੀਂ ਭਿਉਂ ਦਈਏ ਤਾਂ ਇਸ ਦੀ ਤਸੀਰ ਵੀ ਠੰਡੀ ਹੋ ਜਾਂਦੀ ਹੈ ਤੇ ਸਾਨੂੰ ਕੋਈ ਦਿੱਕਤ ਵੀ ਨਹੀਂ ਆਉਂਦੀ। ਇਹ 'ਤੇ ਸਾਡਾ ਮਿਲਟ ਬਣ ਕੇ ਬਿਲਕੁਲ ਤਿਆਰ ਹੈ। ਇਸ ਵਿੱਚ ਅਸੀਂ ਕੋਈ ਵੀ ਘਿਓ ਵਗੈਰਾ ਕੁਛ ਐਡ ਨਹੀਂ ਕੀਤਾ ਸੀ। ਹੁਣ ਅਸੀਂ ਇਸ ਉੱਪਰ ਦੇਸੀ ਘਿਓ ਕੱਚਾ ਪਾਵਾਂਗੇ ਤੇ ਇਦਾਂ ਹੀ ਇਸ ਨੂੰ ਸਰਵ ਕਰਾਂਗੇ। ਇਸ ਉੱਪਰ ਅਸੀਂ ਦੇਸੀ ਘਿਓ ਪਾ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਦਹੀਂ ਨਾਲ, ਸਬਜ਼ੀ ਨਾਲ ਦੇ ਸਕਦੇ ਹਾਂ ਤੇ ਇਸ ਨਾਲ ਸ਼ੂਗਰ ਵੀ ਕੰਟਰੋਲ ਹੁੰਦੀ ਹੈ ਅਤੇ weight ਵੀ ਲੋਸ ਹੁੰਦਾ ਹੈ। ਤੇ ਹੁਣ ਅਸੀਂ ਇਸ ਨੂੰ ਸਰਵਿੰਗ ਪਲੇਟ ਵਿੱਚ ਪਾ ਦਿੱਤਾ ਹੈ ਤੇ ਇਹ ਬਿਲਕੁਲ ਖਾਣ ਲਈ ਰੈਡੀ ਹੈ। ਧੰਨਵਾਦ।